ਉਹ ਕਹਿੰਦਾ ਮੈਂ ਲੈਣਾ ਕੁਛ ਨਹੀਂ, ਤੁਹਾਨੂੰ ਕੋਈ ਗੱਲ ਪੁੱਛਣੀ। ਉਹ ਕਹਿੰਦੇ ਇਹੋ ਜਿਹੀ ਕਿਹੜੀ ਗੱਲ ਆ ਸਾਨੂੰ ਪੁੱਛਣੀ ਆ? ਕਹਿੰਦਾ ਨਹੀਂ, ਕੱਲਿਆਂ ਨੂੰ ਪੁੱਛਣੀ ਆ। ਕੋਈ ਗੱਲ ਆ, ਮੇਰੀ ਗੁਰੂ ਤੇ ਚੇਲੇ ਦੀ ਗੱਲ ਆ, ਆ ਤੁਹਾਨੂੰ ਪੁੱਛਣੀ ਆ। ਸਾਈਡ ਤੇ ਲੈ ਗਿਆ। ਭਾਈ ਮਰਦਾਨੇ ਨੂੰ ਦੇਖਿਆ ਵੀ ਭਰਵੇਂ ਕੱਪੜੇ ਪਾਏ ਹੋਏ ਆ, ਵੀ ਜੋਗੀ ਆ ਚੰਗਾ, ਮਿੱਠੀ ਆਵਾਜ਼ ਆ, ਸੁਰ 'ਚ ਬੋਲਦਾ। ਆਪਾਂ ਬੋਲਦੇ ਆ ਨਾ ਵੱਢ ਖਾਣੇ ਵਾਂਗੂ ਪੈਂਦੇ ਆ। ਜਿਹੜਾ ਰੱਬ ਦੇ ਪਿਆਰਿਆਂ ਨਾਲ ਰਹਿੰਦਾ ਉਹ ਬੜੀ ਨਿਮਰਤਾ ਤੇ ਨਿਮਕੇ ਸ਼ਾਂਤੀ ਨਾਲ ਬੋਲਦਾ, ਉਹਦੇ ਅੰਦਰ ਵੀ ਸ਼ਾਂਤੀ ਆ। ਕਿਉਂ ਜਿਹੋ ਜਿਹੀ ਵਸਤੂ ਆਪਾਂ ਭਾਂਡੇ 'ਚ ਪਾਉਂਦੇ ਆ ਉਹੋ ਜਿਹੀ ਉਹਦੀ ਸਮੈਲ ਆਉਂਦੀ ਆ, ਉਹੀ ਬਾਹਰ ਆਉਂਦੀ ਆ। ਵੀ ਮੂਲੀ ਖਾਧੀ ਆਪਾਂ ਮੂਲੀ ਦੀ ਡਕਾਰ ਆਉਣਾ, ਪਿਆਜ਼ ਖਾਧੇ ਤਾਂ ਪਿਆਜ਼ ਪਤਾ ਲੱਗਦਾ ਵੀ ਇਹਨੇ ਖਾਧੇ। ਜੋ ਵਸਤੂ ਅੰਦਰ ਪਾਵੇ ਸ਼ਾਹ ਬਾਹਰ ਨਿਕਲੇ। ਔਰ ਇਹ ਵਸਤੂ ਅੰਦਰ ਨਾਮ ਦੀ ਸੀ, ਹਮੇਸ਼ਾ ਨਾਮ ਦੀ। ਗੁਰੂ ਨਾਨਕ ਪਾਤਸ਼ਾਹ ਦਾ ਮਿੱਠ ਬੋਲੜਾ ਜੀ ਮੇਰਾ ਸੱਜਣ ਸੁਆਮੀ ਮੋਰਾ, ਸਹੁੰ ਥੱਕੇ ਜੀ ਕਦੇ ਬੋਲੇ ਨਾ ਕੌੜਾ, ਨਿਮਰਤਾ 'ਚ ਰਹਿਣ ਵਾਲਾ। ਕਹਿਣ ਲੱਗਿਆ ਮੈਂ ਗੁਰੂ ਨਾਨਕ ਪਾਤਸ਼ਾਹ ਨਾਲ ਰਹਿਣਾ, ਇੱਕ ਸਵਾਲ ਆ। ਕਹਿੰਦਾ ਆ ਜਾ, ਸਾਈਡ ਤੇ ਲੈ ਗਿਆ। ਕਹਿੰਦਾ ਸੇਠ ਜੀ ਤੁਸੀਂ ਦੱਸੋ ਕਿੰਨੇ ਕੁ ਸੁਖੀ ਹੋ, ਤੁਹਾਡੇ ਚੇਲੇ ਕਿੰਨੇ ਨੇ, ਤੁਹਾਡੇ ਆ ਕਿੰਨੇ ਕੰਮ ਕਰਦੇ ਨੇ, ਤੁਹਾਡੇ ਪੈਸਾ ਵੀ ਆਉਂਦਾ, ਸੌਦਾ ਵੀ ਬੜਾ, ਤੁਹਾਡਾ ਵਪਾਰੀ ਤਕੜੇ ਹੋ, ਪਰ ਕਿੰਨੇ ਕੁ ਸੁਖੀ ਹੋ ਮੈਂ ਪੁੱਛਣ ਵਾਸਤੇ। ਜਦੋਂ ਇੰਨੀ ਗੱਲ ਕਹੀ ਉਹ ਫਟ ਫਟ ਕਰਕੇ ਰੋਣ ਲੱਗ ਗਿਆ। ਲਾਲੇ ਤੋਂ ਰਿਹਾ ਨਾ ਗਿਆ, ਸੇਠ ਰੋਣ ਲੱਗ ਗਿਆ। ਜਦੋਂ ਰੋਣ ਲੱਗਿਆ ਕਹਿੰਦਾ ਵੀ ਬਹੁਤ ਦੁਖੀ ਲੱਗਦਾ ਮਰਦਾਨਾ। ਕਹਿੰਦਾ ਗੁਰੂ ਸਾਹਿਬ ਸੱਚ ਹੀ ਕਹਿੰਦੇ ਆ। ਕਹਿੰਦਾ ਵੀ ਪੁੱਛਣਾ ਇਹ ਗੱਲ ਤੈਂ ਮੈਨੂੰ ਪੁੱਛੀ ਆ, ਤੱਕ ਕਿਸੇ ਨੇ ਨਹੀਂ ਪੁੱਛੀ ਵੀ ਕਿੰਨਾ ਕੁ ਦੁਖੀ ਆ। ਬਹੁਤ ਦੁਖੀ ਆ ਮੈਂ। ਕਹਿੰਦਾ ਤੁਹਾਡੀ ਚਮਕ ਦਮਕ ਤਾਂ ਇੰਨੀ ਆ, ਤੁਹਾਡੀ ਚਮਕ, ਚਿੱਟੇ ਕੱਪੜੇ ਪਾਏ ਹੋਏ ਨੇ, ਤੁਹਾਡੇ ਚਿਹਰੇ ਤੇ ਲਾਲੀਆਂ ਨੇ, ਨੌਕਰ ਕੰਮ ਕਰਦੇ ਆ, ਫਟਾਫਟ ਪੈਸੇ ਗਿਣ ਕੇ ਗੱਲੇ 'ਚ ਪਾਉਂਦੇ ਹੋ, ਪਰ ਚਮਕ ਦਮਕ ਤਾਂ ਤੁਹਾਡੀ ਬੜੀ ਆ, ਪਰ ਤੁਸੀਂ ਰੋਂਦੇ ਕਿਉਂ? ਕਹਿੰਦਾ ਮੈਂ ਤਾਂ ਬਹੁਤ ਔਖਾ। ਕਹਿੰਦਾ ਦੇਖ ਭਾਈ, ਇਸੇ ਤਰ੍ਹਾਂ ਜਿਵੇਂ ਆ ਸੋਟੀ ਆ, ਸੋਟੀ ਆ, ਖੁੰਡੀ ਕਹਿ ਲਈਏ ਆਪਾਂ, ਖੁੰਡੀ, ਖੁੰਡੀ ਉੱਤੋਂ ਪਾਲਿਸ਼ ਨਾ ਕੀਤੀ ਬੜੀ ਚਮਕਦੀ ਆ, ਬੜੀ ਚਮਕਦੀ ਆ, ਉੱਤੋਂ ਪਾਲਿਸ਼ ਨਾ ਕੀਤੀ ਹੋਈ, ਪਰ ਅੰਦਰੋਂ ਘੁਣੇ ਨਾਲ ਖਾਧੀ ਹੁੰਦੀ ਆ। ਮੈਂ ਉੱਦਾਂ ਹੀ ਆ, ਜਿਵੇਂ ਉੱਤੋਂ ਚਮਕਦੀ ਆ ਸੋਟੀ, ਅੰਦਰੋਂ ਘੁਣੇ ਨਾਲ ਖਾਧਾ ਪਿਆ ਮੈਂ। ਮੈਂ ਬਹੁਤ ਦੁਖੀ ਹਾਂ, ਧੀਆਂ ਪੁੱਤਰਾਂ ਕੰਨੀਓਂ ਦੁਖੀ ਹਾਂ, ਮੈਂ ਆਪਣੇ ਸਰੀਰ ਕੰਨੀਓਂ ਦੁਖੀ ਹਾਂ, ਰਿਸ਼ਤੇਦਾਰਾਂ ਕੰਨੀਓਂ ਦੁਖੀ ਹਾਂ, ਸਾਰਿਆਂ ਕੰਨੀਓਂ ਦੁਖੀ ਹਾਂ। ਤੈਨੂੰ ਇਹ ਦਿਖਦਾ ਵੀ ਮੈਂ ਉਰੇ ਕੰਮ ਕਰਦਾ ਚਮਕ ਦਮਕਾ, ਪਰ ਅੰਦਰੋਂ ਮੈਂ ਘੁਣਾ ਲੱਗਿਆ ਪਿਆ, ਖਾਧਾ ਪਿਆ, ਉਹ ਖਾਧਾ ਪਿਆ ਮੈਂ, ਮੈਂ ਬਹੁਤ ਦੁਖੀ ਹਾਂ। ਕਹਿਣ ਲੱਗੇ ਫਿਰ ਮੈਨੂੰ ਗੁਰੂ ਸਾਹਿਬ ਨੂੰ ਕਹਿ ਕੇ ਮੇਰੀ ਵੀ ਬੇਨਤੀ ਲਾਓ। ਕਹਿੰਦੇ ਗੁਰੂ ਸਾਹਿਬ ਨੇ ਖਾਲੀ ਇਸੇ ਕਰਕੇ ਉਰੇ ਖੜਿਆਂ ਭੇਜਿਆ। ਕਈ ਲੋਕਾਂ ਦੇ ਆਧਾਰ, ਦੁਨੀਆ ਦੇ ਆਧਾਰ ਮਰਦਾਨੇ ਰਾਹੀਂ ਹੋਏ ਗੁਰੂ ਨਾਨਕ ਪਾਤਸ਼ਾਹ। ਜਿਵੇਂ ਕੌਡੇ ਦਾ ਆਧਾਰ ਵੀ ਮਰਦਾਨੇ ਦੇ ਕਾਰਨ ਕਰਕੇ ਹੋਇਆ, ਕਿੰਨਿਆਂ ਦੀ ਆਧਾਰ ਗਿਣਾ ਦਈਏ, ਕਿੰਨੇ ਦੇ ਆਧਾਰ ਹੋਏ। ਕਹਿਣ ਲੱਗਾ ਮੇਰਾ ਵੀ ਆਧਾਰ ਕਰਾ ਦੇ। ਆ ਗਿਆ ਗੁਰੂ ਨਾਨਕ ਪਾਤਸ਼ਾਹ ਕੋਲ, ਨਮਸਕਾਰ ਕੀਤੀ। ਕਹਿੰਦੇ ਹਾਂ ਭਾਈ ਮਰਦਾਨਿਆ ਕਿਵੇਂ ਆ, ਸੁਖੀ ਆ, ਕਿੰਨਾ ਕੁ ਸੁਖੀ ਆ? ਕਹਿੰਦਾ ਮਹਾਰਾਜ ਦੁਖੀ ਆ, ਬਹੁਤ ਦੁਖੀ ਆ, ਦੁੱਖ ਬਹੁਤ ਆ। ਕਹਿੰਦੇ ਫਿਰ ਕਿਉਂ ਦੁਖੀ ਆ? ਕਦੇ ਰੱਬ ਦਾ ਨਾਮ ਲਿਆ, ਕਦੇ ਪੁੰਨਦਾਨ ਕੀਤਾ, ਕਿਸੇ ਗਰੀਬ ਦਾ ਭਲਾ ਕੀਤਾ?
ਸਾਰਾ ਦਿਨ ਪੈਨਸ਼ਨਾਂ ਹੀ ਘੁਮਾਉਂਦਾ ਰਹਿਣਾ, ਠੱਗੀ ਮਾਰਦਾ, ਇੰਨਾ ਵਿਆਜ ਹੋ ਗਿਆ, ਇੰਨਾ ਪੈਸਾ ਹੋ ਗਿਆ, ਇੰਨਾ ਪੈਸਾ ਹੋ ਗਿਆ। ਸਾਰਾ ਦਿਨ ਪੈਸਾ ਹੀ ਪੈਸਾ ਕਰਦਾ ਰਹਿਣਾ, ਕਦੇ ਰੱਬ ਦਾ ਨਾਮ ਲਿਆ? ਇਹ ਵੱਡੇ ਵੱਡੇ ਜਿਹੜੇ ਲੋਕ ਨੇ ਨਾ, ਇਹ ਉਹਦੀ ਵੀ ਚਿੰਤਾ। ਜਿੰਨੇ ਵੱਡੇ ਵੱਡੇ ਲੋਕ ਆ, ਕਈ ਕਈ ਗੋਲੀਆਂ ਖਾ ਕੇ ਸੌਂਦੇ ਆ, ਫਿਰ ਵੀ ਨੀ ਨੀਂਦ ਆਉਂਦੀ। ਆ ਗਰੀਬ ਆਦਮੀ ਸੜਕ ਤੇ ਹੀ ਸੌਂ ਜਾਂਦਾ, ਆਨੰਦ ਨਾਲ ਸੌਂਦਾ, ਵਧੀਆ ਨੀਂਦ ਆਉਂਦੀ ਆ। ਕਿਉਂ? ਸਾਡੇ ਵਿੱਚ ਲੜਾਈ ਕਲੇਸ਼ ਆ। ਕਹਿੰਦੇ ਵੱਡੇ ਵੱਡੇ ਜੋ ਦੀਸੈ ਲੋਕ ਉਨਕੋ ਜਾਪੈ ਚਿੰਤਾ ਰੋਗ। ਭੂਮੀਆਂ ਉੱਪਰ ਭੂਮ ਨਿਤ ਲੁਝੈ, ਸਭ ਕੁਛ ਛੋੜ ਤ੍ਰਿਸ਼ਨਾ ਨਹੀਂ ਬੁਝੈ। ਦੋ ਭਰਾ ਨੇ, ਜ਼ਮੀਨ ਆ, ਉਹ ਜ਼ਮੀਨ ਪਿੱਛੇ ਆਪਸ ਵਿੱਚ ਹੀ ਲੜੀ ਜਾਂਦੇ ਆ, ਆਪਸ ਵਿੱਚ ਹੀ ਜ਼ਮੀਨ ਪਿੱਛੇ ਲੜੀ ਜਾਂਦੇ ਆ, ਝੂਮਦੇ ਆ, ਲੜੀ ਆ, ਜੂਝੀ ਜਾਂਦੇ ਆ, ਲੜੀ ਜਾਂਦੇ ਆ। ਬਸ ਆਹ ਮੇਰੀ ਵੱਟ ਵੱਟ ਪਿੱਛੇ ਲੜਾਈ ਹੋ ਜਾਂਦੀ ਆ। ਲੜਾਈ ਕਰਦੇ ਆ, ਇੱਕ ਦੂਜੇ ਨਾਲ ਸਿਰ ਪਾੜਦੇ ਆ, ਕਲੇਸ਼ ਹੁੰਦੇ ਆ, ਪਰ ਜ਼ਮੀਨ ਵੀ ਇੱਥੇ ਹੀ ਰਹਿ ਜਾਂਦੀ ਆ, ਸਭ ਕੁਛ ਇੱਥੇ ਹੀ ਰਹਿ ਜਾਂਦਾ। ਭੂਮੀਆਂ ਭੂਮਰ ਉਤਰ ਨਿਤ ਲੂਝੈ, ਮਤ ਲੂਝਦਾ ਲੜਦਾ, ਵੱਟ ਨਾਲ ਵੱਟ ਪਿੱਛੇ ਲੜ ਪੈਂਦਾ। ਤੇ ਸਭ ਕੁਛ ਛੋੜ ਤ੍ਰਿਸ਼ਨਾ ਨਹੀਂ ਬੁਝੈ, ਸਾਰਾ ਛੋੜ ਤ੍ਰਿਸ਼ਨਾ ਰਹਿ ਜਾਂਦੀ ਹੈ। ਬਸ ਤ੍ਰਿਸ਼ਨਾ ਦਾ ਐਡਾ ਵੱਡਾ ਪੇਟ ਆ, ਭਰਦਾ ਨਹੀਂ ਹੈ, ਐਡਾ ਵੱਡਾ ਪੇਟ ਆ, ਭਰਦਾ ਨਹੀਂ ਹੈ। ਕਹਿਣ ਲੱਗਿਆ, ਮਹਾਰਾਜ ਮੈਂ ਵੀ ਦੁਖੀ ਹਾਂ, ਮੈਨੂੰ ਵੀ ਸੁਖੀ ਕਰੋ, ਮੈਨੂੰ ਵੀ ਸੁਖੀ ਕਰੋ। ਕਹਿੰਦੇ ਕਹੋ ਨਾਨਕ ਇਹ ਤਰਤ ਵਿਚਾਰਾ, ਬਿਨ ਹਰ ਭਜਨ ਨਹੀਂ ਛੁਟਕਾਰਾ। ਜਿੰਨੇ ਮਰਜ਼ੀ ਪੈਸੇ ਜੋੜ ਲਾ, ਜਿੰਨਾ ਮਰਜ਼ੀ ਧਨ ਦੌਲਤ ਜੋੜ ਲਾ, ਪਰ ਤੇਰਾ ਹਰੀ ਦੇ ਨਾਮ ਤੋਂ ਬਿਨਾਂ, ਪ੍ਰਮਾਤਮਾ ਦੇ ਨਾਮ ਤੋਂ ਬਿਨਾਂ ਛੁਟਕਾਰਾ ਨਹੀਂ ਹੋਣਾ। ਇਹ ਧਨ ਦੌਲਤ ਪੈਸਾ ਤੇਰਾ ਇੱਥੇ ਹੀ ਰਹਿ ਜਾਣਾ, ਨਾਲ ਜਾਣਾ ਤੇਰੇ ਪ੍ਰਮਾਤਮਾ ਦੇ ਨਾਮ, ਤੇਰਾ ਸਿਮਰਨ ਕੀਤਾ ਹੋਇਆ ਨਾਮ ਜਾਣਾ। ਨਾਨਕ ਕਰ ਕੇਵਲ ਨਾਮ, ਤੇਰੇ ਨਾਮ ਨੇ ਨਾਲ ਜਾਣਾ। ਉੱਥੇ ਤੇਰੀ ਕਿਸੇ ਨੇ ਨਹੀਂ, ਉੱਥੇ ਜੇ ਤੇਰੀ ਇੱਥੇ ਤਾਂ ਹੁਣ ਤੇਰੀ ਨੌਕਰ ਚੌਕਰ ਤੈਨੂੰ ਚਾਹ ਚਾਹ ਪਾਣੀ ਦਿੰਦੇ ਆ ਨਾ, ਤੇਰੀ ਬਾਂਹ ਫੜਦੇ ਆ, ਠਾਲਦੇ ਵੀ ਆ ਤੈਨੂੰ, ਤੇਰੇ ਮਾਲਸਾਂ ਵੀ ਕਰਦੇ ਆ, ਤੇਰੇ ਤੇਰੀ ਰਕਸ਼ਾ ਵੀ ਕਰਦੇ ਆ। ਉੱਥੇ ਤੇਰਾ ਨਾਮ ਜਪਿਆ ਹੋਊ, ਫਿਰ ਉਹਨੇ ਕੰਮ ਆਉਣਾ ਤੇਰੇ। ਉੱਥੇ ਤੇਰੀ ਨਾਮ ਨੇ ਸਹਾਇਤਾ ਜੀ ਕਰਨੀ, ਜਿੱਥੇ ਨਾ ਕੋਈ ਮਾਤ ਪਿਤਾ, ਉੱਥੇ ਨਾਮ ਨੇ ਸਹਾਇਤਾ ਤੇਰੀ ਕਰਨੀ, ਜਿੱਥੇ ਨਾ ਕੋਈ ਮਾਤ ਪਿਤਾ। ਉੱਥੇ ਨਾਮ ਨੇ ਸਹਾਇਤਾ ਤੇਰੀ ਕਰਨੀ, ਸਹਾਇਤਾ ਤੇਰੀ ਕਰਨੀ, ਜਿੱਥੇ ਨਾ ਕੋਈ।